ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਇਹਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਧਾ 버ਗਰ ਇਹਨੂੰ ਵੀ ਖਵਾ ਦਿਆ ਕਰੋ ਉਹ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇ ਤੂੰ ਲੈ ਗਈ ਆ ਪਹਿਲਾਂ ਉਹ ਤਾਂ 버ਗਰ ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਕਿਹੜੇ 버ਗਰ ਦੀ ਉਹ ਆਈਟੀ ਫੇਡ ਬਣਾਈ ਆ ਉਹਨੇ ਇੱਕ 버ਗਰ ਤੈਨੂੰ ਦੇ ਦਊਗੀ ਤੇ ਘਟਜੂ ਕੁਛ ਬਾਏ ਐਦਾਂ ਕਰ ਦੋ ਐਦਾਂ ਚੱਗਾ ਫਿਰ ਮੈਂ ਚੱਲਿਆ ਫਿਰ ਬਾਏ ਆਪਣੇ ਇਤਨੇ ਔਖੇ ਕਿ ਹੋ ਰਹੇ ਹੋ ਸਮਾਈਲ ਕਰ ਸਮਾਈਲ ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਐ ਇਹਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਧਾ 버ਗਰ ਇਹਨੂੰ ਵੀ ਖਵਾ ਦਿਆ ਕਰੋ ਉਹ ਇਹਨੂੰ ਤਾਂ ਗਵਾ ਦੇ ਐਡੀ ਸਾਰੀ ਸੇਤ ਤੂੰ ਲੈ ਗਈਆਂ ਪਹਿਲਾਂ ਉਹ ਤੋਂ 버거 ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਮੇਰੇ ਕੋਲ ਕੋਈ ਕੌਣ ਕਰਾਏਗਾ ਕਿਹੜੇ 버거 ਦੀ ਉਹ ਐਡੀ ਸੇਤ ਬਣਾਈ ਆ ਉਹਨੇ ਇੱਕ 버거 ਤੈਨੂੰ ਦੇ ਦਊਗੀ ਤੇ ਘਟਜੂ ਕੁਝ ਬਾਏ ਐਦਾਂ ਕਰ ਦੋ ਐਦਾਂ ਕਿੱਗਾ ਫਿਰ ਮੈਂ ਚੱਲਿਆ ਫਿਰ ਬਾਏ ਇਤਨੇ ਔਖੇ ਕਿਉਂ ਹੋ ਰਹੇ ਹੋ ਸਮਾਈਲ ਕਰ ਸਮਾਈਲ